ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਤੁਸੀਂ ਦੇਖ ਰਹੇ ਹੋ Live Punjabi TV. ਗੱਲ ਕਰਾਂਗੇ ਵਿਆਜ ਤੇ ਮਿਲਣ ਵਾਲੀ ਟੈਕਸ ਛੋਟ ਤੇ, ਜੋ ਸਰਕਾਰ ਨੇ ਵੱਡਾ ਫੈਸਲਾ ਲਿਆ। ਬਜਟ ਦੇ ਵਿੱਚ ਕੀ ਐਲਾਨ ਕੀਤਾ, ਤੁਹਾਨੂੰ ਡੂੰਘਾਈ ਦੇ ਨਾਲ ਦੱਸਦੇ ਹਾਂ। ਵਿੱਤੀ ਸਾਲ 2026 ਤੇ 27 ਦੇ ਬਜਟ 'ਚ ਇਹ ਪ੍ਰਸਤਾਵ ਦਿੱਤਾ ਗਿਆ ਕਿ ਖੁਦ ਦੇ ਰਹਿਣ ਵਾਲੀ ਜਿਹੜੀ ਜਾਇਦਾਦ ਹੈ ਦੇ ਮਾਮਲੇ ਦੇ ਵਿੱਚ ਹੋਮ ਲੋਨ ਦੇ ਵਿਆਜ ਤੇ 2 ਲੱਖ ਰੁਪਏ ਤੱਕ ਦੀ ਇਨਕਮ ਟੈਕਸ ਕਟੌਤੀ 'ਚ ਹੁਣ ਜਾਇਦਾਦ ਖਰੀਦਣ ਜਾਂ ਬਣਾਉਣ ਤੋਂ ਪਹਿਲਾਂ ਦੀ ਮਿਆਦ ਲਈ ਦਿੱਤਾ ਜਾਣ ਵਾਲਾ ਵਿਆਜ ਵੀ ਸ਼ਾਮਲ ਹੋਵੇਗਾ। ਸਰਕਾਰ ਇਸ ਮਕਸਦ ਲਈ ਇਨਕਮ ਟੈਕਸ ਐਕਟ 2025 ਦੀ ਧਾਰਾ 22(2) 'ਚ ਸੋਧ ਕਰੇਗੀ, ਜਿਸ ਨਾਲ 1 ਅਪ੍ਰੈਲ 2026 ਤੋਂ ਲਾਗੂ ਹੋਣ ਵਾਲੇ ਨਵੇਂ ਟੈਕਸ ਕਾਨੂੰਨ ਤਹਿਤ ਹੋਮ ਲੋਨ ਲੈਣ ਵਾਲਿਆਂ ਨੂੰ ਲਗਾਤਾਰ ਰਾਹਤ ਮਿਲਦੀ ਰਹੇਗੀ। ਬਜਟ ਦਸਤਾਵੇਜ਼ ਦੇ ਵਿੱਚ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਦੱਸਦੇ ਹਾਂ। ਬਜਟ ਦਸਤਾਵੇਜ਼ ਅਨੁਸਾਰ ਇਨਕਮ ਟੈਕਸ ਐਕਟ 2025 ਦੀ ਧਾਰਾ 22 ਹਾਊਸ ਪ੍ਰਾਪਰਟੀ ਤੋਂ ਹੋਣ ਵਾਲੀ ਆਮਦਨ ਦੇ ਮਾਮਲੇ ਦੇ ਵਿੱਚ ਕਟੌਤੀਆਂ ਦੇ ਨਾਲ ਸੰਬੰਧਿਤ ਹੈ। ਇਹ ਜਾਣਕਾਰੀ ਦਰਸ਼ਕਾਂ ਦੇ ਲਈ ਬੇਹੱਦ ਜ਼ਰੂਰੀ ਹੈ ਤਾਂ ਕਿ ਹਰ ਇੱਕ ਇਨਸਾਨ ਨੂੰ ਪਤਾ ਹੋਣਾ ਚਾਹੀਦਾ ਹੈ ਇਸ ਨੂੰ ਲੈ ਕੇ ਵੀ ਕੀ ਕੁਝ ਜਿਹੜਾ ਇਸ ਬਜਟ ਦੇ ਵਿੱਚ ਰੱਖਿਆ ਗਿਆ ਸੀ, ਕੀ ਇਸ ਦਾ ਜਿਹੜਾ ਕੀ ਮਹੱਤਵ ਹੈ। ਸੈਕਸ਼ਨ 22 ਇਸ ਅਨੁਸਾਰ ਸੈਲਫ ਆਕੂਪਾਈਡ ਪ੍ਰਾਪਰਟੀ ਦੇ ਮਾਮਲੇ ਦੇ ਵਿੱਚ ਕੁੱਲ ਕਟੌਤੀ ਦੀ ਰਕਮ 2 ਲੱਖ ਤੋਂ ਵੱਧ ਨਹੀਂ ਹੋਵੇਗੀ, ਜੇਕਰ ਜਾਇਦਾਦ ਉਧਾਰ ਲਏ ਗਏ ਪੈਸੇ ਦੇ ਨਾਲ ਖਰੀਦੀ ਜਾਂ ਬਣਾਈ ਗਈ ਹੈ। ਹਾਲਾਂਕਿ ਪਹਿਲਾਂ ਇਸ 2 ਲੱਖ ਦੀ ਲਿਮਟ ਦੇ ਵਿੱਚ ਨਿਰਮਾਣ ਤੋਂ ਪਹਿਲਾਂ ਵਾਲਾ ਵਿਆਜ ਸ਼ਾਮਿਲ ਨਹੀਂ ਸੀ, ਜਿਸ ਨੂੰ ਹੁਣ ਸ਼ਾਮਲ ਕਰਨ ਦਾ ਪ੍ਰਸਤਾਵ ਹੈ। ਪੁਰਾਣੇ ਐਕਟ ਦੇ ਨਾਲ ਤੁਲਨਾ: ਇਹ ਸੈਕਸ਼ਨ ਇਨਕਮ ਟੈਕਸ ਐਕਟ 1961 ਦੇ ਸੈਕਸ਼ਨ 24 ਦੇ ਬਰਾਬਰ ਹੈ। ਪੁਰਾਣੇ ਕਾਨੂੰਨ ਦੇ ਵਿੱਚ ਪਿਛਲੇ ਸਮੇਂ ਦਾ ਵਿਆਜ ਸ਼ਾਮਿਲ ਸੀ ਅਤੇ ਨਵੇਂ ਕਾਨੂੰਨ 'ਚ ਵੀ ਇਸ ਨਿਰੰਤਰਤਾ ਨੂੰ ਬਰਕਰਾਰ ਰੱਖਿਆ ਗਿਆ। ਤੇ ਡਿਵੀਡੈਂਡ ਅਤੇ ਮਿਊਚੁਅਲ ਫੰਡ ਦੀ ਕਮਾਈ ਤੇ ਫੈਸਲਾ, ਆਖਿਰ ਕੀ ਫੈਸਲਾ ਲਿਆ ਗਿਆ, ਆਓ ਦੱਸੀਏ ਤੁਹਾਨੂੰ। ਕੇਂਦਰੀ ਬਜਟ 2026 ਦੇ ਵਿੱਚ ਇਹ ਪ੍ਰਸਤਾਵ ਵੀ ਦਿੱਤਾ ਗਿਆ ਕਿ ਡਿਵੀਡੈਂਡ ਆਮਦਨ ਜਾਂ ਮਿਊਚੁਅਲ ਫੰਡਾਂ ਦੇ ਯੂਨਿਟਾਂ ਤੇ ਹੋਣ ਵਾਲੀ ਆਮਦਨ ਨਾਲ ਸੰਬੰਧਿਤ ਕਿਸੇ ਵੀ ਵਿਆਜ ਦੇ ਖਰਚੇ ਤੇ ਕੋਈ ਕਟੌਤੀ ਨਹੀਂ ਦਿੱਤੀ ਜਾਵੇਗੀ। ਜੀ ਹਾਂ, ਤੇ ਨਾਲ ਹੀ ਬਜਟ ਦਸਤਾਵੇਜ਼ਾਂ ਦੇ ਵਿੱਚ ਕਿਹਾ ਗਿਆ ਕਿ ਇਹ ਪ੍ਰਸਤਾਵ ਹੈ ਕਿ ਡਿਵੀਡੈਂਡ ਆਮਦਨ ਜਾਂ ਮਿਊਚੁਅਲ ਫੰਡਾਂ ਤੋਂ ਹੋਣ ਵਾਲੀ ਆਮਦਨ ਦੇ ਸੰਬੰਧ ਦੇ ਵਿੱਚ ਕੀਤੇ ਗਏ ਕਿਸੇ ਵੀ ਵਿਆਜ ਦੇ ਖਰਚੇ ਤੇ ਕੋਈ ਕਟੌਤੀ ਨਹੀਂ ਦਿੱਤੀ ਜਾਵੇਗੀ ਅਤੇ ਅਜਿਹੀ ਕਟੌਤੀ ਦੀ ਇਜਾਜ਼ਤ ਦੇਣ ਵਾਲੇ ਮੌਜੂਦਾ ਪ੍ਰਬੰਧ ਨੂੰ ਇੱਕ ਤੈਅ ਲਿਮਟ ਅਧੀਨ ਹਟਾ ਦਿੱਤਾ ਜਾਵੇਗਾ। ਜੀ ਹਾਂ, ਤਾਂ ਦੱਸ ਦਈਏ ਕਿ ਇਸ ਦੇ ਉੱਤੇ ਲੋਕ ਅਨੇਕਾਂ ਤਰ੍ਹਾਂ ਦੇ ਸਵਾਲ ਚੁੱਕ ਰਹੇ ਸੀ, ਕਿਉਂਕਿ ਕਈ ਵਾਰ ਜਾਣਕਾਰੀ ਨਹੀਂ ਹੁੰਦੀ। ਇਸ ਕਰਕੇ ਸਾਡਾ ਮਕਸਦ ਹੈ ਕਿ ਤੁਹਾਨੂੰ ਜੋ ਵੀ ਬਜਟ ਦੇ ਵਿੱਚ ਜਾਂ ਜਿਹੜੀ ਵੀ ਗੱਲ ਆ, ਉਹ ਤੁਹਾਨੂੰ ਬਰੀਫਲੀ ਨਾਲ ਸਮਝਾਈ ਜਾਵੇ ਤਾਂ ਕਿ ਸਾਡੇ ਦਰਸ਼ਕਾਂ ਤੱਕ ਪਹੁੰਚਦੀ ਹੋ ਜਾਵੇ। ਤਾਂ ਇਸ ਨੂੰ ਤੁਸੀਂ ਚੰਗੀ ਤਰ੍ਹਾਂ ਸੁਣਿਆ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਸ ਦੀ ਜਾਣਕਾਰੀ ਹਰ ਇੱਕ ਵਿਅਕਤੀ ਨੂੰ ਜ਼ਰੂਰ ਹੋਣੀ ਚਾਹੀਦੀ ਹੈ। Bureau report.